ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਹਰਿਆਣੇ ਦੇ ਇੱਕ ਵੱਡੇ ਸ਼ਹਿਰ ਦੇ ਵਿੱਚ ਇੱਕ ਪਰਿਵਾਰ ਰਹਿੰਦਾ। ਪਰਿਵਾਰ ਦੇ ਵਿੱਚ ਪਤੀ ਪਤਨੀ ਤੇ ਉਹਨਾਂ ਦੀ ਇੱਕ ਬੇਟੀ ਆ। ਪਤੀ ਆ ਜਿਹੜਾ ਉਹ ਵਧੀਆ ਬਿਜ਼ਨਸਮੈਨ ਆ, ਤਕੜਾ ਕਾਰੋਬਾਰ ਆ ਉਹਦਾ, ਤੇ ਪਤਨੀ ਆ ਉਹ ਇੱਕ ਸਕੂਲ ਦੇ ਵਿੱਚ ਟੀਚਰ ਆ। ਦੋਨੋਂ ਜੀ ਵਧੀਆ ਕਮਾਉਂਦੇ ਨੇ। ਉਹਨਾਂ ਦੇ ਵਿਆਹ ਨੂੰ 5 ਸਾਲ ਹੋ ਚੁੱਕੇ ਨੇ ਤੇ ਉਹਨਾਂ ਦੀ 4 ਸਾਲ ਦੀ ਬੇਟੀ ਆ। ਬੇਟੀ ਤੋਂ ਬਾਅਦ ਉਹਨਾਂ ਦੋਨਾਂ ਪਤੀ ਪਤਨੀ ਦੀ ਇਹ ਇੱਛਾ ਸੀ ਕਿ ਉਹਨਾਂ ਦੇ ਘਰ ਇੱਕ ਬੇਟਾ ਹੋਵੇ। ਪਹਿਲਾਂ ਉਹਨਾਂ ਨੇ 1-2 ਸਾਲ ਵੇਟ ਕੀਤੀ ਤੇ ਜਦੋਂ ਉਹਨਾਂ ਨੂੰ ਇਹ ਲੱਗਿਆ ਕਿ ਬੇਬੀ ਨਹੀਂ ਹੋ ਰਿਹਾ ਤਾਂ ਉਹ ਡਾਕਟਰ ਕੋਲ ਜਾਂਦੇ ਨੇ। ਪਤੀ ਪਤਨੀ ਚੈੱਕਅਪ ਕਰਵਾਉਂਦੇ ਨੇ ਤਾਂ ਡਾਕਟਰ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਮਾਤਾ ਪਿਤਾ ਨਹੀਂ ਬਣ ਸਕਦੇ। ਇਹ ਗੱਲ ਸੁਣ ਕੇ ਦੋਨਾਂ ਪਤੀ ਪਤਨੀ ਦਾ ਮਨ ਉਦਾਸ ਹੋ ਜਾਂਦਾ। ਦੋਨੋਂ ਐਂ ਫੀਲ ਕਰਦੇ ਆ ਕਿ ਸਾਡਾ ਪਰਿਵਾਰ ਤਾਂ ਅਧੂਰਾ ਰਹਿ ਗਿਆ। ਚਲੋ, ਜਦੋਂ ਪਤਨੀ ਜ਼ਿਆਦਾ ਨਿਰਾਸ਼ ਹੋ ਜਾਂਦੀ ਆ ਤਾਂ ਪਤੀ ਕਹਿੰਦਾ ਕਿ ਕੋਈ ਗੱਲ ਨਹੀਂ, ਪਰਮਾਤਮਾ ਦੇ ਘਰ ਦੇਰ ਆ ਅੰਧੇਰ ਨਹੀਂ, ਜ਼ਰੂਰ ਸਾਡੇ ਕਦੇ ਨਾ ਕਦੇ ਬੇਬੀ ਹੋਊਗਾ। ਇਸੇ ਤਰ੍ਹਾਂ ਕਰਦੇ ਕਰਾਉਂਦੇ ਬੇਟੀ ਆ ਜਿਹੜੀ ਉਹ 6 ਸਾਲ ਦੀ ਹੋ ਜਾਂਦੀ ਆ, ਪਰ ਉਹਨਾਂ ਦੇ ਅਜੇ ਤੱਕ ਬੱਚਾ ਨਹੀਂ ਹੋਇਆ ਹੁੰਦਾ। ਬਹੁਤ ਵਾਰ ਉਹਨਾਂ ਨੇ ਇਹ ਸੋਚਿਆ ਕਿ ਕੋਈ ਬੱਚਾ ਅਨਾਥ ਆਸ਼ਰਮ ਦੇ ਵਿੱਚੋਂ ਗੋਦ ਲੈ ਲਈਏ। ਜਦੋਂ ਵੀ ਉਹ ਬੱਚਾ ਗੋਦ ਲੈਣ ਦੀ ਗੱਲ ਕਰਦੇ, ਜਾਂਦੇ ਅਨਾਥ ਆਸ਼ਰਮ, ਤਾਂ ਉਹ ਕਾਫੀ ਸਾਰੀਆਂ ਜਿਹੜੀਆਂ ਫੋਰਮੈਲਿਟੀਜ਼ ਦੱਸਦੇ ਤੇ ਕਈ ਚੀਜ਼ਾਂ ਜੀਆਂ ਉਹਨਾਂ ਨੂੰ ਲੱਗਦੀਆਂ ਕਿ ਨਹੀਂ, ਠੀਕ ਨਹੀਂ, ਕਿਉਂਕਿ ਅਨਾਥ ਆਸ਼ਰਮ ਵਾਲੇ ਕਾਫੀ ਸ਼ਰਤਾਂ ਰੱਖਦੇ ਸੀ ਤੇ ਉਹਨਾਂ ਦੀ ਜੋ ਪ੍ਰੋਪਰਟੀ ਸੀ, ਉਹਨਾਂ ਨੂੰ ਲੱਗਦਾ ਸੀ ਕਿ ਇਹਨਾਂ ਦੀ ਜ਼ਿਆਦਾ ਪ੍ਰੋਪਰਟੀ ਹੈ ਤੇ ਇਸ ਕਰਕੇ ਉਹ ਜ਼ਿਆਦਾ ਲਾਲਚ ਕਰਦੇ ਸੀ। ਇਸ ਕਰਕੇ ਉਹਨਾਂ ਨੂੰ ਇਹ ਲੱਗਦਾ ਕਿ ਠੀਕ ਨਹੀਂ। ਚਲੋ, ਉਹ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਆ ਕਿ ਹੇ ਪਰਮਾਤਮਾ, ਤੂੰ ਕੋਈ ਕਿਰਪਾ ਕਰ, ਜਿਵੇਂ ਸਾਡੀ ਬੇਟੀ ਹੋਈ ਆ, ਸਾਡੇ ਬੇਟਾ ਵੀ ਇਸ ਤਰ੍ਹਾਂ ਹੋ ਜੇ, ਸਾਡਾ ਪਰਿਵਾਰ ਪੂਰਾ ਹੋ ਜੇ। ਸਮਾਂ ਗੁਜ਼ਰਦਾ ਰਹਿੰਦਾ, ਉਹਨਾਂ ਦੀ ਬੇਟੀ ਹੈ ਜਿਹੜੀ ਉਹ ਵਧੀਆ ਸਕੂਲ ਦੇ ਵਿੱਚ ਪੜ੍ਹਨ ਲਾ ਦਿੰਦੇ ਆ। ਚਲੋ, ਲਾਈਫ ਰੂਟੀਨ ਆ ਜਿਹੜਾ ਉਹ ਸ਼ੁਰੂ ਹੁੰਦਾ, ਬਿਜ਼ੀ ਲਾਈਫ ਹੁੰਦੀ ਆ, ਫਿਰ ਉਹ ਜ਼ਿਆਦਾ ਨਹੀਂ ਸੋਚਦੇ। ਇਸੇ ਤਰ੍ਹਾਂ ਗੁਜ਼ਰਦਾ ਰਹਿੰਦਾ ਸਮਾਂ ਤੇ ਉਹ ਬੇਟੀ ਆ ਜਿਹੜੀ ਉਹ 9 ਸਾਲ ਦੀ ਹੋ ਜਾਂਦੀ ਆ ਤੇ ਇੱਕ ਦਿਨ ਉਹਨਾਂ ਦੇ ਘਰ ਦਾ ਗੇਟ ਖੜਕਦਾ, ਡੋਰ ਬੈਲ ਵੱਜਦੀ ਆ ਤੇ ਜਿਹੜੀ ਬੇਟੀ ਆ ਉਹਨੂੰ ਡੋਰ ਬੈਲ ਸੁਣਦੀ ਆ ਤੇ ਉਹ ਗੇਟ ਤੇ ਜਾਂਦੀ ਆ। ਜਦੋਂ ਉਹ ਦਰਵਾਜ਼ਾ ਖੋਲ੍ਹਦੀ ਆ ਤਾਂ ਇੱਕ 10 ਕੁ ਸਾਲ ਦਾ ਬੱਚਾ, ਜਿਹੜਾ ਕਿ ਪਸੀਨੇ ਨਾਲ ਭਿੱਜਿਆ ਹੋਇਆ ਸੀ ਤੇ ਜਿਹਦੇ ਕੱਪੜੇ ਕੋਈ ਬਹੁਤੇ ਵਧੀਆ ਨਹੀਂ ਸੀ, ਉਹ ਉਹਨਾਂ ਦੀ ਬੇਟੀ ਨੂੰ ਕਹਿੰਦਾ, ਉਹ ਬੇਟੀ ਦਾ ਨਾਮ ਪਰੀ ਸੀ, ਹੁਣ ਉਹਨੂੰ ਨਾਮ ਤਾਂ ਪਤਾ ਨਹੀਂ ਸੀ। ਉਹ ਬੱਚਾ ਕਹਿੰਦਾ ਕਿ ਦੀਦੀ, ਮੈਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਆ ਤੇ ਭੁੱਖ ਵੀ ਲੱਗੀ ਆ, ਮੈਨੂੰ ਪਲੀਜ਼ ਕੁਛ ਖਾਣ ਨੂੰ ਦੇ ਦਿਓ। ਉਹ ਕਹਿੰਦੀ ਕਿ ਹਾਂ ਵੀਰੇ, ਆ ਜਾਓ ਜ਼ਰੂਰ। ਉਹ ਨਾ ਅੰਦਰ ਲੈ ਜਾਂਦੀ ਆ ਤੇ ਆਪਣੀ ਮੰਮਾ ਨੂੰ ਜਾ ਕੇ ਕਹਿੰਦੀ ਆ, ਮੰਮਾ, ਇਹ ਵੀਰਾ ਨਾ ਬਾਹਰ ਗੇਟ 'ਤੇ ਖੜ੍ਹਾ ਸੀ ਤੇ ਇਹ ਬਹੁਤ ਜ਼ਿਆਦਾ ਭੁੱਖਾ, ਇਹਨੇ ਰੋਟੀ ਮੰਗੀ ਆ ਤੇ ਮੇਰਾ ਜੀਅ ਕਰਦਾ ਵੀ ਇਹਨੂੰ ਆਪਾਂ ਰੋਟੀ ਖਵਾ ਦਈਏ। ਪਰੀ ਦੀ ਮਾਂ ਦਾ ਨਾਮ ਸੁਨੀਤਾ ਹੁੰਦਾ। ਸੁਨੀਤਾ ਆਪਣੀ ਬੇਟੀ ਨੂੰ ਕਹਿੰਦੀ ਕਿ ਕੋਈ ਗੱਲ ਨਹੀਂ ਪੁੱਤਰ, ਤੂੰ ਇਹਨੂੰ ਬਿਠਾ। ਚਲੋ ਉਹਨੂੰ ਡਰਾਇੰਗ ਰੂਮ ਦੇ ਵਿੱਚ ਬਿਠਾਉਂਦੇ ਆ ਤੇ ਉਹ ਬੱਚਾ ਨਾ ਝਿਜਕਦਾ, ਉਹ ਸੋਫੇ 'ਤੇ ਨਹੀਂ ਬਹਿੰਦਾ, ਉਹ ਨੀਚੇ ਬਹਿ ਜਾਂਦਾ। ਉਹਨਾਂ ਨੂੰ ਦੋਨਾਂ ਨੂੰ ਵੇਖ ਕੇ ਬੜਾ ਤਰਸ ਆਉਂਦਾ। ਉਹ ਕਹਿੰਦੇ ਕਿ ਨਹੀਂ ਪੁੱਤਰ, ਤੂੰ ਸੋਫੇ 'ਤੇ ਬਹਿ ਜਾ। ਉਹ ਕਹਿੰਦਾ ਕਿ ਨਹੀਂ ਦੀਦੀ, ਮੇਰੇ ਕੱਪੜੇ ਗੰਦੇ ਆ, ਤੁਹਾਡਾ ਸੋਫਾ ਗੰਦਾ ਹੋ ਜਾਊਗਾ। ਚਲੋ ਉਹ ਨਾ ਜ਼ਿਆਦਾ ਨਹੀਂ ਕਹਿੰਦੀਆਂ ਤੇ ਉਹ ਉਹਦੀ ਮੰਮੀ ਸੁਨੀਤਾ ਉਹਦੇ ਲਈ ਪਹਿਲਾਂ ਪਾਣੀ ਲੈ ਕੇ ਆਉਂਦੀ ਆ। ਉਹ ਪਾਣੀ ਪੀਂਦਾ, 2-3 ਗਲਾਸ ਪਾਣੀ ਦੇ ਪੀ ਲੈਂਦਾ ਉਹ। ਤੇ ਉਸ ਤੋਂ ਬਾਅਦ ਚਲੋ ਉਹ ਨਾ ਖਾਣਾ ਬਣਾਉਂਦੀ ਆ, ਵਧੀਆ ਨਮਕੀਨ ਚਾਵਲ ਬਣਾਉਂਦੀ ਆ ਉਹ, ਕਿਉਂਕਿ ਉਹਨੂੰ ਲੱਗਦਾ ਸੀ ਵੀ ਸਬਜ਼ੀ ਬਣਾਊ, ਰੋਟੀ ਬਣਾਊ, ਸਮਾਂ ਲੱਗ ਜੂ। ਨਮਕੀਨ ਚਾਵਲ ਦਹੀਂ ਪਾ ਕੇ ਉਹ ਜਦੋਂ ਉਹਨੂੰ ਦਿੰਦੀ ਆ ਤੇ ਉਹ ਨਾ ਕਾਫੀ ਸਾਰੇ ਚਾਵਲ ਖਾ ਲੈਂਦਾ। ਇਹ ਵੇਖ ਕੇ ਉਹਨਾਂ ਦੋਨਾਂ ਮਾਵਾਂ ਧੀਆਂ ਦਾ ਦਿਲ ਆ ਨਾ ਜਿਹੜਾ, ਉਹ ਪਸੀਜ ਜਾਂਦਾ। ਸੁਨੀਤਾ ਸੋਚਦੀ ਆ ਕਿ ਦੇਖੋ ਪਰਮਾਤਮਾ ਦੇ ਰੰਗ, ਵੀ ਅਸੀਂ ਬੱਚੇ ਲਈ ਤਰਸਦੇ ਹਾਂ ਤੇ ਇਹ ਬੱਚਾ ਹੈ ਨਾ ਵੀ ਕਿਵੇਂ ਰੋਟੀ ਲਈ ਤਰਸਦਾ। ਚਲੋ ਉਹ ਉਹਨੂੰ ਪੁੱਛਦੇ ਆ ਕਿ ਪੁੱਤਰ, ਤੇਰਾ ਨਾਮ ਕੀ ਆ? ਤੇ ਉਹ ਬੱਚਾ ਦੱਸਦਾ ਕਿ ਮੇਰਾ ਨਾਮ ਰਵੀ ਆ। ਉਹ ਕਹਿੰਦੇ ਕਿ ਤੂੰ ਕਿੱਥੇ ਰਹਿਣਾ, ਵੀ ਤੇਰੇ ਘਰ ਦੇ ਵਿੱਚ ਕੌਣ ਕੌਣ ਆ? ਤਾਂ ਰਵੀ ਆ ਜਿਹੜਾ, ਉਹ ਕਹਿੰਦਾ ਕਿ ਮੇਰੇ ਘਰ ਦੇ ਵਿੱਚ ਕੋਈ ਨਹੀਂ, ਮੈਂ ਤਾਂ ਇਕੱਲਾ ਗਾ, ਮੇਰਾ ਕੋਈ ਵੀ ਨਹੀਂ ਇਸ ਦੁਨੀਆ 'ਤੇ। ਤੇ ਸੁਨੀਤਾ ਕਹਿੰਦੀ ਕਿ ਫਿਰ ਤੂੰ ਸਾਡੇ ਨਾਲ ਰਹਿ ਲਾ। ਉਹ ਕਹਿੰਦਾ ਕਿ ਆਂਟੀ, ਤੁਹਾਡਾ ਘਰ ਤਾਂ ਇੰਨਾ ਸੋਹਣਾ, ਇੰਨੇ ਵਧੀਆ ਤੁਹਾਡੇ ਪਰਦੇ ਲੱਗੇ ਹੋਏ ਆ, ਸੋਫੇ ਆ, ਵੀ ਮੇਰੇ ਤਾਂ ਗੰਦੇ ਜਿਹੇ ਕੱਪੜੇ ਪਾਏ ਆ, ਮੈਂ ਤਾਂ ਗੰਦਾ ਜਾਂ, ਵੀ ਮੈਂ ਤੁਹਾਡੇ ਘਰ 'ਚ ਨਹੀਂ ਰਹਿ ਸਕਦਾ। ਉਹ ਕਹਿੰਦੀ ਨਹੀਂ ਪੁੱਤਰ, ਤੂੰ ਸਾਡਾ ਪੁੱਤਰ ਬਣ ਕੇ ਰਹਿ। ਤੇ ਪਰੀ ਆ ਜਿਹੜੀ, ਉਹ ਕਹਿੰਦੀ ਮੰਮੀ, ਮੇਰੇ ਵੀਰ ਹੈ ਨਹੀਂ, ਆਪਾਂ ਰਵੀ ਨੂੰ ਹੀ ਮੇਰਾ ਵੀਰ ਬਣਾ ਲੈਂਦੇ ਹਾਂ। ਜਦੋਂ ਇਸ ਤਰ੍ਹਾਂ ਗੱਲ ਕਰਦੀਆਂ ਤਾਂ ਸੁਨੀਤਾ ਆਪਣੇ ਪਤੀ ਨੂੰ ਫੋਨ ਲਾਉਂਦੀ ਆ। ਆਪਣੇ ਪਤੀ ਨੂੰ ਫੋਨ ਲਾ ਕੇ ਕਹਿੰਦੀ ਕਿ ਤੁਸੀਂ ਘਰ ਆਓ, ਵੀ ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਆ। ਉਹਦਾ ਪਤੀ ਕਹਿੰਦਾ ਕਿ ਮੈਂ ਜ਼ਰੂਰੀ ਮੀਟਿੰਗ ਦੇ ਵਿੱਚ ਆ, ਵੀ ਮੈਂ 2 ਕੁ ਘੰਟੇ ਤੱਕ ਆ ਜਾਊਂ। ਤੇ ਸੁਨੀਤਾ ਜਿਹੜੀ ਉਹ ਆਪਣੀ ਬੇਟੀ ਪਰੀ ਨੂੰ ਲੈ ਕੇ ਤੇ ਗੱਡੀ ਦੇ ਵਿੱਚ ਉਹ ਬਿਠਾ ਲੈਂਦੀ ਆ ਤੇ ਨਾਲ ਉਹ ਰਵੀ ਨੂੰ ਬਿਠਾ ਲੈਂਦੀ ਆ ਤੇ ਉਹਨੂੰ ਸ਼ਹਿਰ ਲੈ ਜਾਂਦੀ ਆ। ਸੋਚਦੀ ਆ ਵੀ ਚਲੋ ਇਹਨੂੰ ਕੱਪੜੇ ਤਾਂ ਦਵਾ ਦਿਆਂ। ਸ਼ਹਿਰ ਲਿਜਾ ਕੇ ਉਹਦੇ ਮਤਲਬ ਸੋਹਣੇ ਸੋਹਣੇ ਕੱਪੜੇ ਲੈ ਆਉਂਦੇ ਆ। ਉਸ ਤੋਂ ਬਾਅਦ ਘਰ ਆ ਕੇ ਉਹ ਉਹਨੂੰ ਕਹਿੰਦੀ ਆ ਕਿ ਤੂੰ ਨਹਾ ਲਾ। ਰਵੀ ਸੀ ਜਿਹੜਾ, ਉਹ ਝਿਜਕਦਾ ਸੀ ਕਿ ਮੈਂ ਇਹਨਾਂ ਦੇ ਇੰਨੇ ਸੋਹਣੇ ਬਾਥਰੂਮ 'ਚ ਕਿਵੇਂ ਨਹਾਵਾਂ। ਚਲ ਫਿਰ ਵੀ ਉਹ ਉਹਨੂੰ ਕਹਿੰਦੀ ਹੈ ਕਿ ਕੋਈ ਨਹੀਂ ਪੁੱਤਰ, ਤੂੰ ਨਹਾ ਲਾ। ਉਹ ਨਹਾ ਲੈਂਦਾ। ਜਦੋਂ ਨਹਾ ਕੇ ਉਹਦੇ ਵਾਲਾਂ 'ਤੇ ਸੁਨੀਤਾ ਤੇਲ ਲਗਾਉਂਦੀ ਆ ਤੇ ਉਹਨੂੰ ਨਵੇਂ ਕੱਪੜੇ ਪਹਿਨਣ ਨੂੰ ਦਿੰਦੀ ਆ। ਤੇ ਰਵੀ ਤਾਂ ਲੱਗਦਾ ਹੀ ਨਹੀਂ ਸੀ ਕਿ ਜਿਹੜਾ ਘੰਟੇ ਪਹਿਲਾਂ ਵਾਲਾ ਰਵੀ ਆ, ਬਹੁਤ ਸੋਹਣਾ ਲੱਗਦਾ ਉਹ। ਤੇ ਪਰੀ ਆ ਜਿਹੜੀ, ਉਹਦੇ ਕੋਲ ਆ ਕੇ ਕਹਿੰਦੀ ਆ ਕਿ ਤੂੰ ਮੇਰਾ ਸੋਹਣਾ ਵੀਰ ਆ, ਮੈਂ ਰੱਬ ਕੋਲੋਂ ਵੀਰ ਮੰਗਦੀ ਸੀ, ਸ਼ਾਇਦ ਰੱਬ ਨੇ ਮੈਨੂੰ ਤਾਂ ਹੀ ਤੇਰੇ ਨਾਲ ਮਿਲਾਇਆ, ਤੈਨੂੰ ਤਾਂ ਹੀ ਸਾਡੇ ਘਰ ਭੇਜਿਆ। ਤੇ ਰਵੀ ਵੀ ਇਹ ਵੇਖ ਕੇ ਖੁਸ਼ ਹੋ ਜਾਂਦਾ। ਸ਼ਾਮ ਨੂੰ ਸੁਨੀਤਾ ਦੇ ਘਰ ਵਾਲਾ ਘਰ ਆਉਂਦਾ ਤੇ ਉਹ ਸੁਨੀਤਾ ਜਿਹੜੀ ਉਹ ਉਹਨਾਂ ਨੂੰ ਚਾਹ ਪਾਣੀ ਦਿੰਦੀ ਆ ਤੇ ਉਸ ਤੋਂ ਬਾਅਦ ਉਹ ਰਵੀ ਨਾਲ ਮਿਲਾਉਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਇਹਦਾ ਇਸ ਦੁਨੀਆ 'ਤੇ ਕੋਈ ਨਹੀਂ, ਵੀ ਇਹ ਬਹੁਤ ਬੁਰੀ ਹਾਲਤ 'ਚ ਸੀ, ਵੀ ਆਪਾਂ ਰੱਬ ਤੋਂ ਇੱਕ ਬੱਚੇ ਦੀ ਦਾਤ ਮੰਗਦੇ ਸੀ, ਬੇਟਾ ਮੰਗਦੇ ਸੀ, ਵੀ ਮੈਨੂੰ ਇਹ ਲੱਗਦਾ ਵੀ ਰੱਬ ਨੇ ਇਹ ਸੋਚ ਸਮਝ ਕੇ ਹੀ ਆਪਣੇ ਘਰ ਭੇਜਿਆ। ਤੇ ਉਹ ਕਹਿੰਦੇ ਕਿ ਚੱਲ ਠੀਕ ਹੈ, ਵੀ ਆਪਾਂ ਰੱਖ ਲੈਂਦੇ ਹਾਂ। ਚਲੋ ਰਵੀ ਹੈ ਨਾ ਜਿਹੜਾ, ਉਹ ਉਹਨਾਂ ਦੇ ਨਾਲ ਰਹਿਣ ਲੱਗ ਜਾਂਦਾ। ਰਵੀ ਨੂੰ ਪਰੀ ਦੇ ਸਕੂਲ 'ਚ ਹੀ ਪਾ ਦਿੱਤਾ ਜਾਂਦਾ ਤੇ ਰਵੀ ਦੇ ਟੀਚਰ ਨੇ ਜੋ ਹੈਰਾਨ ਹੁੰਦੇ ਨੇ ਕਿ ਇਹ ਬੱਚਾ ਪੜ੍ਹਾਈ ਦੇ ਵਿੱਚ ਇੰਨਾ ਹੁਸ਼ਿਆਰ ਆ, ਕਿਉਂਕਿ ਰਵੀ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਹੁੰਦਾ, ਕੋਈ ਵੀ ਗੱਲ ਸਮਝਣ ਲੱਗਿਆ ਉਹ ਦੇਰ ਨਹੀਂ ਲਾਉਂਦਾ। ਇੱਕ ਮਹੀਨੇ ਦੇ ਵਿੱਚ ਹੀ ਸੁਨੀਤਾ ਨੂੰ ਤੇ ਉਹਦੇ ਘਰ ਵਾਲੇ ਨੂੰ ਰਵੀ ਦੀ ਜੋ ਸਮਝ ਆ ਜਾਂਦੀ ਆ, ਕਿਉਂਕਿ ਰਵੀ ਬਹੁਤ ਹੀ ਹੋਣਹਾਰ ਮੁੰਡਾ ਸੀ। ਛੋਟੀ ਉਮਰ ਦੇ ਵਿੱਚ ਹੀ ਉਹ ਸਕੂਲੋਂ ਆਉਂਦਾ, ਆ ਕੇ ਆਪਣੀਆਂ ਕਿਤਾਬਾਂ ਨੂੰ ਥਾਂ ਟਿਕਾਣੇ ਰੱਖਦਾ, ਪੜ੍ਹਦਾ, ਤੇ ਜਦੋਂ ਵੀ ਉਹ ਖਾਣਾ ਖਾਂਦਾ, ਖਾਣਾ ਖਾਣ ਤੋਂ ਬਾਅਦ ਆਪਣੇ ਭਾਂਡੇ ਸਿੰਕ ਦੇ ਵਿੱਚ ਰੱਖ ਕੇ ਮਾਂਜ ਵੀ ਦਿੰਦਾ ਕਈ ਵਾਰ। ਤੇ ਸੁਨੀਤਾ ਉਹਨੂੰ ਕਹਿ ਦਿੰਦੀ, ਪੁੱਤਰ ਭਾਂਡੇ ਨਾ ਸਾਫ਼ ਕਰਿਆ ਕਰ, ਆਪਣੇ ਕੰਮ ਵਾਲੀ ਆਉਂਦੀ ਉਹ ਕਰ ਦੂ। ਕਹਿੰਦਾ, ਨਹੀਂ ਆਂਟੀ। ਫਿਰ ਹੌਲੀ ਹੌਲੀ ਸੁਨੀਤਾ ਨੇ ਉਹਨੂੰ ਕਿਹਾ ਕਿ ਤੂੰ ਮੈਨੂੰ ਆਂਟੀ ਨਹੀਂ ਕਹਿਣਾ, ਤੂੰ ਮੈਨੂੰ ਮੰਮੀ ਹੀ ਕਹਿਣਾ। ਤੇ 6 ਮਹੀਨਿਆਂ ਦੇ ਵਿੱਚ ਰਵੀ ਆ ਜਿਹੜਾ ਉਹ ਸੁਨੀਤਾ ਦੇ ਪਰਿਵਾਰ ਦੇ ਨਾਲ ਬਿਲਕੁਲ ਘੁਲ ਮਿਲ ਜਾਂਦਾ ਤੇ ਉਹ ਉਹਨੂੰ ਆਪਣਾ ਪੁੱਤਰ ਪੁੱਤਰ ਹੀ ਸਮਝਦੇ ਆ ਤੇ ਰਵੀ ਵੀ ਉਹਨਾਂ ਨੂੰ ਆਪਣਾ ਮਾਂ-ਬਾਪ ਸਮਝਣ ਲੱਗ ਜਾਂਦਾ। ਜ਼ਿੰਦਗੀ ਹੈ ਜਿਹੜੀ ਉਹ ਚੱਲਦੀ ਰਹਿੰਦੀ ਆ। ਰਵੀ ਵੀ ਬਹੁਤ ਖੁਸ਼ ਹੁੰਦਾ ਤੇ ਸੁਨੀਤਾ ਤੇ ਉਹਦਾ ਪਤੀ ਤੇ ਪਰੀ ਬਹੁਤ ਖੁਸ਼ ਹੁੰਦੇ ਆ। ਉਹਨਾਂ ਨੂੰ ਕਦੇ ਲੱਗਿਆ ਹੀ ਨਹੀਂ ਸੀ ਕਿ ਰਵੀ ਹੈ ਜਿਹੜਾ ਉਹ ਇਸ ਤਰ੍ਹਾਂ ਬੇਗਾਨਾ ਗਾ। ਚਲੋ ਸਮਾਂ ਗੁਜ਼ਰਿਆ, ਬੱਚੇ ਵੱਡੇ ਹੋਏ। ਰਵੀ ਹੈ ਜਿਹੜਾ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਹੁੰਦਾ ਤੇ ਉਹਦੀ ਗ੍ਰੈਜੂਏਸ਼ਨ ਪੂਰੀ ਹੋ ਜਾਂਦੀ ਆ। ਪਰੀ ਹੈ ਜਿਹੜੀ ਉਹ ਵੀ ਗ੍ਰੈਜੂਏਸ਼ਨ ਪੂਰੀ ਕਰ ਲੈਂਦੀ ਆ। ਦੋਨੋਂ ਭੈਣ ਭਰਾ ਕਾਲਜ ਦੇ ਵਿੱਚੋਂ ਜਦੋਂ ਗ੍ਰੈਜੂਏਸ਼ਨ ਪੂਰੀ ਕਰਦੇ ਆ, ਤਾਂ ਉਸ ਤੋਂ ਬਾਅਦ ਰਵੀ ਨੂੰ ਉਹਦਾ ਪਿਓ ਆ ਜਿਹੜਾ ਆਪਣੇ ਬਿਜ਼ਨਸ ਦੇ ਵਿੱਚ ਨਾਲ ਭਾਗੀਦਾਰ ਬਣਾਉਂਦਾ, ਉਹਨੂੰ ਬਿਜ਼ਨਸ ਸਿਖਾਉਂਦਾ ਕਿ ਉਹਨੂੰ ਕਹਿੰਦਾ ਕਿ ਤੂੰ ਮੇਰੇ ਨਾਲ ਚੱਲਿਆ ਕਰ। ਤੇ ਰਵੀ ਆਪਣੇ ਪਾਪਾ ਦੇ ਬਿਜ਼ਨਸ ਨੂੰ ਬਹੁਤ ਜਲਦੀ ਸੰਭਾਲ ਲੈਂਦਾ। ਤੇ ਜਦੋਂ ਦਾ ਰਵੀ ਇਸ ਘਰ ਦੇ ਵਿੱਚ ਆਇਆ ਸੀ, ਉਹਨਾਂ ਦੇ ਬਿਜ਼ਨਸ ਨੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕੀਤੀ ਸੀ। ਉਹਨਾਂ ਦੇ ਘਰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹੀ ਸੀ। ਸੁਨੀਤਾ ਤੇ ਉਹਦਾ ਪਤੀ ਸੋਚਦੇ ਸੀ ਕਿ ਇਸ ਬੱਚੇ ਦੀ ਕਿਸਮਤ ਹੀ ਇੰਨੀ ਚੰਗੀ ਆ ਕਿ ਸਾਨੂੰ ਦਿਨੋਂ ਦਿਨ ਇੰਨਾ ਪ੍ਰੋਫਿਟ ਹੋਇਆ ਤੇ ਅਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕੀਤੀ ਆ। ਚਲੋ ਹੁਣ ਪਰੀ ਵਾਸਤੇ ਰਿਸ਼ਤੇ ਵੇਖੇ ਜਾਂਦੇ ਨੇ। ਪਰੀ ਹੈ ਜਿਹੜੀ ਉਹ ਨੌਕਰੀ ਨਹੀਂ ਕਰਨਾ ਚਾਹੁੰਦੀ ਸੀ। ਉਹਦੇ ਪਾਪਾ ਨੇ ਉਹਨੂੰ ਕਿਹਾ ਸੀ ਕਿ ਤੂੰ ਬਿਜ਼ਨਸ ਕਰਨਾ ਚਾਹੁੰਦੀ ਆ ਤਾਂ ਮੇਰੇ ਨਾਲ ਕਰ ਲਾ। ਉਹ ਕਹਿੰਦੀ ਵੀ ਨਹੀਂ ਪਾਪਾ। ਚਲੋ ਉਹਦੇ ਵਾਸਤੇ ਇੱਕ ਬਹੁਤ ਪੜ੍ਹਿਆ ਲਿਖਿਆ ਤੇ ਸੂਝਵਾਨ ਬਿਜ਼ਨਸਮੈਨ ਮੁੰਡਾ ਵੇਖਿਆ ਜਾਂਦਾ ਤੇ ਪਰੀ ਦਾ ਵਿਆਹ ਕਰ ਦਿੱਤਾ ਜਾਂਦਾ। ਜਦੋਂ ਰਵੀ ਨੂੰ ਵਿਆਹ ਦੀ ਗੱਲ ਆਉਂਦੀ ਆ, ਤਾਂ ਰਵੀ ਆ ਜਿਹੜਾ ਉਹ ਕਹਿੰਦਾ ਵੀ ਹਜੇ ਮੈਂ ਵਿਆਹ ਨਹੀਂ ਕਰਾਉਣਾ, ਹਜੇ ਮੈਂ ਹੋਰ ਸਕਸੈਸ ਜਿਹੜੀ ਉਹ ਹਾਸਲ ਕਰਨੀ ਆ, ਫਿਰ ਮੈਂ ਵਿਆਹ ਕਰਾਊਂਗਾ। ਇੱਕ ਦਿਨ ਰਵੀ ਆ ਜਿਹੜਾ ਉਹ ਆਪਣੀ ਗੱਡੀ ਦੇ ਵਿੱਚ ਆਪਣੇ ਦਫ਼ਤਰ ਨੂੰ ਜਾ ਰਿਹਾ ਹੁੰਦਾ। ਉਹ ਰੇਲਵੇ ਸਟੇਸ਼ਨ ਕੋਲੋਂ ਲੰਘਦਾ ਤੇ ਉਹਨੂੰ ਆਪਣਾ ਬਚਪਨ ਯਾਦ ਆ ਜਾਂਦਾ। ਉਹਦੇ ਦਿਮਾਗ ਦੇ ਵਿੱਚ ਪੂਰੀ ਸਟੋਰੀ ਘੁੰਮ ਜਾਂਦੀ ਆ। ਕੀ ਸੀ ਰਵੀ ਦੀ ਸਟੋਰੀ? ਅਸਲ ਦੇ ਵਿੱਚ ਰਵੀ ਇੱਕ ਬਹੁਤ ਛੋਟੇ ਜਿਹੇ ਪਿੰਡ ਦਾ ਵਸਨੀਕ ਸੀ। ਰਵੀ ਦੇ ਇੱਕ ਭੈਣ ਤੇ ਦੋ ਭਰਾ ਹੁੰਦੇ ਆ, ਚਾਰ ਭੈਣ ਭਰਾ ਹੁੰਦੇ ਆ ਉਹ, ਤੇ ਉਹਨਾਂ ਦਾ ਪਰਿਵਾਰ ਬਹੁਤ ਹੀ ਗਰੀਬ ਪਰਿਵਾਰ ਹੁੰਦਾ।
ਰਵੀ ਦੇ ਭੈਣ ਭਰਾ ਤੇ ਰਵੀ ਸਰਕਾਰੀ ਸਕੂਲ 'ਚ ਪੜ੍ਹਦੇ ਹੁੰਦੇ ਆ ਤੇ ਸਕੂਲ ਦੇ ਵਿੱਚ ਅਧਿਆਪਕ ਰਵੀ ਨੂੰ ਇਸ ਗੱਲ ਦੀ ਡਾਂਟ ਲਗਾਉਂਦੇ ਆ ਕਿ ਤੇਰੇ ਵਰਦੀ ਨਹੀਂ ਪਾਈ ਹੁੰਦੀ, ਤੇਰੇ ਕੋਲੇ ਕਿਤਾਬਾਂ ਵੀ ਪੂਰੀਆਂ ਨਹੀਂ ਹੁੰਦੀਆਂ, ਜਾਂ ਟੀਚਰ ਉਹਨੂੰ ਕਾਫੀ ਟੌਰਚਰ ਕਰਦੇ ਆ ਤੇ ਰਵੀ ਤੋਂ ਇਹ ਗੱਲ ਸਹਾਰੀ ਨਹੀਂ ਜਾਂਦੀ। ਰਵੀ ਘਰ ਆ ਕੇ ਆਪਣੇ ਪਾਪਾ ਨੂੰ ਕਹਿੰਦਾ ਕਿ ਮੈਂ ਉਸ ਸਕੂਲ ਦੇ ਵਿੱਚ ਪੜ੍ਹਨ ਨਹੀਂ ਜਾਣਾ, ਵੀ ਮੈਨੂੰ ਤੁਸੀਂ ਸੋਹਣੀਆਂ ਕਿਤਾਬਾਂ ਤੇ ਇੱਕ ਸੋਹਣਾ ਬੈਗ ਲਾ ਕੇ ਵੀ ਮੈਨੂੰ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਮੈਨੂੰ ਪੜ੍ਹਨ ਲਾਓ, ਵੀ ਮੈਂ ਬਹੁਤ ਪੜ੍ਹਨਾ ਚਾਹੁੰਦਾ। ਪਰ ਰਵੀ ਦੇ ਮਾਤਾ ਪਿਤਾ ਉਹਨੂੰ ਸਮਝਾਉਂਦੇ ਆ ਕਿ ਪੁੱਤਰ, ਪ੍ਰਾਈਵੇਟ ਸਕੂਲ ਦੇ ਵਿੱਚ ਫੀਸਾਂ ਬਹੁਤ ਲੱਗਦੀਆਂ ਨੇ, ਇਸ ਕਰਕੇ ਅਸੀਂ ਤੈਨੂੰ ਪ੍ਰਾਈਵੇਟ ਸਕੂਲ 'ਚ ਨਹੀਂ ਪੜ੍ਹਾ ਸਕਦੇ, ਵੀ ਤੈਨੂੰ ਇੱਥੇ ਹੀ ਪੜ੍ਹਨਾ ਪਊ। ਉਹ ਕਹਿੰਦਾ ਫਿਰ ਮੈਂ ਨਹੀਂ ਜਾਂਦਾ ਇਸ ਸਕੂਲ ਦੇ ਵਿੱਚ। ਇਸ ਕਰਕੇ ਨਾ ਉਹ ਨਾਰਾਜ਼ ਹੋ ਜਾਂਦਾ ਤੇ ਉਹਦੇ ਪਾਪਾ ਉਹਨੂੰ ਡਾਂਟਦੇ ਆ, ਉਹਦੇ ਨਾਲ ਲੜਦੇ ਆ ਵੀ ਅੱਜ ਤੂੰ ਜਿੱਦ ਕਰਦਾ, ਕੱਲ੍ਹ ਨੂੰ ਦੂਜੇ ਜਿੱਦ ਕਰਨਗੇ, ਵੀ ਘਰ ਦੇ ਹਾਲਾਤ ਵੇਖੀਦੇ ਹੁੰਦੇ ਆ। ਤੇ ਚਲੋ ਰਵੀ ਆ ਜਿਹੜਾ ਉਹ ਨਾਰਾਜ਼ ਹੋ ਕੇ ਕਮਰੇ 'ਚ ਚਲਿਆ ਜਾਂਦਾ ਤੇ ਉਹਦੀ ਮਾਂ ਜਿਹੜੀ ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਆ ਕਿ ਨਹੀਂ, ਤੁਹਾਨੂੰ ਐਂ ਨਹੀਂ ਕਰਨਾ ਚਾਹੀਦਾ ਸੀ, ਵੀ ਬੱਚਾ ਗਾ, ਚੱਲ ਮੈਂ ਹੌਲੀ ਹੌਲੀ ਸਮਝਾ ਲੂੰ। ਸ਼ਾਮ ਨੂੰ ਖਾਣਾ ਬਣਾ ਕੇ ਰਵੀ ਦੀ ਮਾਂ ਉਹਦੇ ਕੋਲ ਲੈ ਕੇ ਆਉਂਦੀ ਆ ਤੇ ਰਵੀ ਹਜੇ ਵੀ ਨਾਰਾਜ਼ ਹੁੰਦਾ, ਉਹਦੀਆਂ ਅੱਖਾਂ ਭਰੀਆਂ ਹੁੰਦੀਆਂ। ਉਹਦੀ ਮਾਂ ਉਹਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਰਵੀ ਆ ਜਿਹੜਾ ਉਹ ਕਹਿੰਦਾ ਕਿ ਮੈਂ ਪੜ੍ਹਨ ਲੱਗਣਾ ਤਾਂ ਪ੍ਰਾਈਵੇਟ ਹੀ ਲੱਗਣਾ। ਤੇ ਉਹਦੀ ਮਾਂ ਕਹਿੰਦੀ ਕਿ ਬੇਸ਼ੱਕ ਤੂੰ ਪੜ੍ਹਨ ਨਾ ਲੱਗ, ਅਸੀਂ ਤੈਨੂੰ ਸਰਕਾਰੀ 'ਚ ਹੀ ਪੜ੍ਹਾ ਸਕਦੇ ਹਾਂ। ਤੇ ਉਹ ਰੋਟੀ ਖਵਾਉਂਦੀ ਹੈ, ਜਦੋਂ ਰੋਟੀ ਨਹੀਂ ਖਾਂਦਾ ਕਹਿੰਦੀ ਨਹੀਂ ਖਾਣੀ ਨਾ ਖਾ। ਉਹਨੂੰ ਵੀ ਗੁੱਸਾ ਆ ਜਾਂਦਾ, ਚੱਲ ਕਹਿੰਦੀ ਹੁਣ ਤੂੰ ਭੁੱਖਾ ਹੀ ਰਹੀਂ। ਐਂ ਕਹਿ ਕੇ ਉਹ ਬਾਹਰ ਚਲੀ ਜਾਂਦੀ ਆ ਤੇ ਰਵੀ ਨੂੰ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ। ਤੇ ਰਵੀ ਹੈ ਜਿਹੜਾ ਉਹ 8-9 ਸਾਲ ਦੀ ਉਮਰ ਦੇ ਵਿੱਚ ਮਤਲਬ ਇੰਨਾ ਇਸ ਗੱਲ ਨੂੰ ਸੀਰੀਅਸ ਲੈ ਲੈਂਦਾ ਤੇ ਉਹਨੂੰ ਰਾਤ ਤੱਕ ਨੀਂਦ ਨਹੀਂ ਆਉਂਦੀ ਤੇ ਰਾਤ ਨੂੰ ਉਹ ਆਪਣਾ ਦਰਵਾਜ਼ਾ ਖੋਲ੍ਹ ਕੇ ਘਰੋਂ ਚਲਿਆ ਜਾਂਦਾ। ਤੁਰਦਾ ਤੁਰਦਾ ਉਹ ਸ਼ਹਿਰ ਦੇ ਵਿੱਚ ਰੇਲਵੇ ਸਟੇਸ਼ਨ 'ਤੇ ਪਹੁੰਚ ਜਾਂਦਾ ਤੇ ਰੇਲਵੇ ਸਟੇਸ਼ਨ ਤੋਂ ਇੱਕ ਟ੍ਰੇਨ ਆਉਂਦੀ ਹੈ, ਟ੍ਰੇਨ 'ਚ ਚੜ੍ਹ ਜਾਂਦਾ। ਟ੍ਰੇਨ 'ਚ ਚੜ੍ਹ ਕੇ ਉਹ ਸੌਂ ਜਾਂਦਾ ਕਿਉਂਕਿ ਅੱਧੀ ਰਾਤ ਤੱਕ ਉਹ ਜਾਗਦਾ ਰਿਹਾ ਸੀ ਤੇ ਟ੍ਰੇਨ 'ਚ ਜਦੋਂ ਆਪਾਂ ਹੈ ਨਾ ਬੱਸ ਜਾਂ ਟ੍ਰੇਨ 'ਚ ਸਫ਼ਰ ਕਰਦੇ ਹਾਂ ਤਾਂ ਨੀਂਦ ਆਟੋਮੈਟਿਕ ਹੋ ਜਾਂਦੀ ਆ। ਬਾਕੀ ਉਹ ਭੁੱਖਾ ਸੀ, ਚਲੋ ਉਹਨੂੰ ਨੀਂਦ ਆ ਗਈ ਤੇ ਜਦੋਂ ਉਹਦੀ ਅੱਖ ਖੁੱਲ੍ਹੀ ਤਾਂ ਸ਼ਾਮ ਦਾ ਸਮਾਂ ਹੋ ਚੁੱਕਿਆ ਸੀ ਤੇ ਟ੍ਰੇਨ ਉਹ ਵੇਖਦਾ ਟ੍ਰੇਨ ਹਜੇ ਵੀ ਚੱਲੀ ਜਾ ਰਹੀ ਆ। ਤੇ ਜਦੋਂ ਅਗਲਾ ਸਟੇਸ਼ਨ ਆਉਂਦਾ ਹਰਿਆਣਾ ਦੇ ਸੋਨੀਪਤ ਦਾ, ਤਾਂ ਰਵੀ ਹੈ ਜਿਹੜਾ ਉੱਥੇ ਉਤਰ ਜਾਂਦਾ। ਉਤਰ ਕੇ ਉਹ ਆਸੇ-ਪਾਸੇ ਵੇਖਦਾ, ਹਨੇਰਾ ਹੋ ਚੁੱਕਿਆ ਸੀ ਤੇ ਉਹ ਉੱਥੇ ਹੀ ਇੱਕ ਬੈਂਚ 'ਤੇ ਬੈਠ ਜਾਂਦਾ, ਉੱਥੇ ਹੀ ਰਾਤ ਕੱਟਦਾ। ਉਹਨੂੰ ਬਹੁਤ ਭੁੱਖ ਲੱਗੀ ਹੁੰਦੀ ਆ, ਪਰ ਉਹ ਵੇਖਦਾ ਵੀ ਉਹਦੇ ਕੋਲ ਤਾਂ ਪੈਸੇ ਵੀ ਹੈ ਨਹੀਂ। ਤੇ ਅਗਲੇ ਦਿਨ ਉਹ ਸ਼ਹਿਰ 'ਚ ਚਲਿਆ ਜਾਂਦਾ। ਸ਼ਹਿਰ 'ਚ ਜਾ ਕੇ ਉਹ ਜਦੋਂ ਖਾਣਾ ਮੰਗਦਾ ਕਈ ਜਾਣਿਆਂ ਤੋਂ, ਲੋਕ ਉਹਨੂੰ ਝਿੜਕ ਕੇ ਭਜਾ ਦਿੰਦੇ ਆ। ਫਿਰ ਉਹ ਆਪਣੀ ਮੰਮੀ ਆ ਜੋ ਸੁਨੀਤਾ ਪਰੀ, ਉਹਨਾਂ ਦੇ ਘਰ ਦਾ ਦਰਵਾਜ਼ਾ ਖੜਕਾਉਂਦਾ ਤੇ ਉਹ ਉਹਨੂੰ ਖਾਣਾ ਖਵਾਉਂਦੇ ਆ। ਪਰ ਇਹ ਸਾਰੀ ਗੱਲ ਰਵੀ ਨੇ ਆਪਣੇ ਮੰਮੀ ਪਾਪਾ ਨੂੰ, ਜਿਨ੍ਹਾਂ ਨੇ ਉਹਨੂੰ ਗੋਦ ਲੈ ਲਿਆ ਸੀ, ਜਿਨ੍ਹਾਂ ਨੇ ਉਹਨੂੰ ਆਪਣੇ ਘਰ ਰੱਖ ਲਿਆ ਸੀ, ਉਹਨਾਂ ਨੂੰ ਇਸ ਕਰਕੇ ਨਹੀਂ ਦੱਸਦਾ ਕਿ ਜੇ ਮੈਂ ਇਹਨਾਂ ਨੂੰ ਦੱਸਤਾ ਤਾਂ ਇਹ ਮੈਨੂੰ ਮੇਰੇ ਪਿੰਡ ਛੱਡ ਆਉਣਗੇ। ਤੇ ਉਹਨੂੰ ਇਹ ਵੀ ਨਹੀਂ ਪਤਾ ਸੀ ਕਿ ਉਹਦਾ ਪਿੰਡ ਇੱਥੋਂ ਕਿੰਨੀ ਦੂਰ ਆ।
ਇਹ ਸਾਰੀ ਕਹਾਣੀ ਰਵੀ ਦੇ ਦਿਮਾਗ 'ਚ ਘੁੰਮਦੀ ਆ ਤੇ ਉਦੋਂ ਨਾ ਇੱਕ ਬੱਚੇ ਨੂੰ ਵੇਖਦਾ ਰੇਲਵੇ ਸਟੇਸ਼ਨ 'ਤੇ ਬੈਠੇ ਨੂੰ, ਤੇ ਉਹਦੇ ਆਪ ਦੀ ਗੱਲ ਯਾਦ ਆ ਜਾਂਦੀ ਆ ਵੀ ਜਿੱਦਣ ਮੈਂ ਘਰ ਛੱਡ ਕੇ ਆਇਆ ਸੀ, ਮੈਂ ਵੀ ਐਂ ਬੈਠਾ ਸੀ। ਉਹ ਆਪਣੀ ਨਵੀਂ ਜ਼ਿੰਦਗੀ ਦੇ ਵਿੱਚ ਆਪਣੇ ਪਰਿਵਾਰ ਨੂੰ ਭੁੱਲ ਚੁੱਕਿਆ ਸੀ, ਕਿਉਂਕਿ ਛੋਟਾ ਸੀ। ਬੱਚੇ ਬਹੁਤ ਜਲਦੀ ਗੱਲਾਂ ਭੁਲਾ ਦਿੰਦੇ ਆ ਤੇ ਉਹ ਨਵੇਂ ਮਾਹੌਲ ਦੇ ਵਿੱਚ ਆਪਣੇ ਆਪ ਨੂੰ ਐਡਜਸਟ ਕਰ ਲੈਂਦੇ ਆ। ਤੇ ਹੁਣ ਰਵੀ ਦੇ ਇਹ ਗੱਲ ਯਾਦ ਆਈ ਵੀ ਮੈਂ ਆਪਣੇ ਘਰਦਿਆਂ ਨੂੰ ਛੱਡ ਕੇ ਆ ਗਿਆ ਸੀ, ਵੀ ਮੇਰੇ ਘਰ ਦੇ ਮੇਰੇ ਲਈ ਕਿੰਨੇ ਪਰੇਸ਼ਾਨ ਹੋਏ ਹੋਣਗੇ, ਵੀ ਮੈਂ ਤਾਂ ਹੁਣ ਸੋਹਣੀ ਜ਼ਿੰਦਗੀ ਜਿਉ ਰਿਹਾ, ਵੀ ਮੈਂ ਆਪਣੇ ਮਾਂ ਪਿਓ ਦੀ ਕਦੇ ਬਾਤ ਹੀ ਨਹੀਂ ਪੁੱਛੀ। ਤੇ ਚਲ ਉਹਨਾਂ ਡਰਾਈਵਰ ਨੂੰ ਕਹਿੰਦਾ ਕਿ ਗੱਡੀ ਮੋੜ ਲਾ। ਗੱਡੀ ਮੋੜ ਕੇ ਉਹ ਘਰ ਆ ਜਾਂਦਾ ਤੇ ਉਹਦੇ ਮੰਮੀ ਪਾਪਾ ਹਜੇ ਨਹੀਂ ਗਏ ਹੁੰਦੇ ਡਿਊਟੀ 'ਤੇ, ਤੇ ਉਹ ਨਾ ਆਪਣੀ ਮੰਮੀ ਦੇ ਗਲ ਲੱਗ ਕੇ ਰੋਣ ਲੱਗ ਜਾਂਦਾ। ਉਹ ਕਹਿੰਦੀ ਹੈ ਕਿ ਰਵੀ ਪੁੱਤ, ਕੀ ਹੋ ਗਿਆ? ਹੁਣ ਤਾਂ ਤੂੰ ਵਧੀਆ ਗਿਆ ਸੀ, ਨਾਲੇ ਤੂੰ ਦਫ਼ਤਰ ਨਹੀਂ ਗਿਆ। ਉਹ ਕਹਿੰਦਾ, ਮਾਂ, ਮੈਂ ਤੁਹਾਡੇ ਤੋਂ ਇੱਕ ਬਹੁਤ ਵੱਡੀ ਗੱਲ ਲੁਕੋਈ ਆ। ਮੈਂ ਤਾਂ ਆਪਣੇ ਆਪ ਨੂੰ ਪਾਪੀ ਸਮਝਦਾ ਕਿ ਮੈਂ ਤੁਹਾਨੂੰ ਝੂਠ ਬੋਲਿਆ। ਉਹ ਕਹਿੰਦੀ, ਪੁੱਤਰ, ਕੀ ਗੱਲ ਹੋ ਗਈ? ਕਹਿੰਦਾ ਵੀ ਚਲੋ ਮੈਂ ਤੁਹਾਨੂੰ ਗੱਲ ਦੱਸਦਾ, ਪਰ ਤੁਸੀਂ ਸਹੁੰ ਖਾਓ ਮੇਰੀ ਕਿ ਤੁਸੀਂ ਮੇਰੇ ਨਾਲ ਨਾਰਾਜ਼ ਨਹੀਂ ਹੋਵੋਗੇ। ਉਹ ਕਹਿੰਦੇ, ਨਹੀਂ ਪੁੱਤਰ, ਅਸੀਂ ਤੇਰੇ ਨਾਲ ਨਾਰਾਜ਼ ਕਿਉਂ ਹੋਣਾ, ਚੱਲ ਦੱਸ। ਤੇ ਰਵੀ ਸਾਰੀ ਗੱਲ ਆ ਜਿਹੜੀ ਉਹਨਾਂ ਨੂੰ ਦੱਸਦਾ ਕਿ ਮੈਂ ਤੁਹਾਨੂੰ ਝੂਠ ਬੋਲਿਆ ਵੀ ਮੇਰਾ ਕੋਈ ਨਹੀਂ, ਵੀ ਇਸ ਤਰ੍ਹਾਂ ਮੈਂ ਤਾਂ ਘਰ ਗੁੱਸੇ ਹੋ ਗਿਆ ਸੀ ਤੇ ਗੁੱਸੇ ਹੋ ਕੇ ਮੈਂ ਚੋਰੀਓਂ ਭੱਜਿਆ ਆਇਆ ਸੀ, ਵੀ ਮੇਰੀ ਤਾਂ ਆਹ ਹਾਲਤ ਸੀ। ਤੇ ਅੱਜ ਜਦੋਂ ਮੈਂ ਰੇਲਵੇ ਸਟੇਸ਼ਨ ਕੋਲੋਂ ਲੰਘਿਆ ਤਾਂ ਮੈਂ ਇੱਕ ਬੱਚੇ ਨੂੰ ਬੈਂਚ 'ਤੇ ਬੈਠੇ ਵੇਖਿਆ, ਵੀ ਮੇਰੇ ਆਪਣੀ ਸਾਰੀ ਸਟੋਰੀ ਘੁੰਮ ਗਈ ਤੇ ਮੈਨੂੰ ਇਹ ਲੱਗਿਆ ਵੀ ਮੈਨੂੰ ਆਪਣੇ ਮਾਤਾ ਪਿਤਾ ਕੋਲ ਜਾਣਾ ਚਾਹੀਦਾ। ਪਰ ਸੁਨੀਤਾ ਜਿਹੜੀ ਉਹ ਡਰ ਜਾਂਦੀ ਆ, ਉਹ ਕਹਿੰਦੀ ਕਿ ਪੁੱਤਰ, ਅਸੀਂ ਤੈਨੂੰ ਪਾਲ ਪੋਸ ਕੇ ਵੱਡਾ ਕੀਤਾ, ਪਰੀ ਤੈਨੂੰ ਆਪਣਾ ਭਰਾ ਮੰਨਦੀ ਆ, ਅਸੀਂ ਪੁੱਤਰ ਵੀ, ਅਸੀਂ ਤਾਂ ਨਹੀਂ ਤੈਨੂੰ ਜਾਣ ਦਿੰਦੇ। ਉਹ ਕਹਿੰਦਾ, ਮਾਂ, ਮੈਂ ਹਮੇਸ਼ਾ ਲਈ ਨਹੀਂ ਜਾ ਰਿਹਾ, ਮੈਂ ਸਿਰਫ ਉਹਨਾਂ ਨੂੰ ਮਿਲਣ ਜਾ ਰਿਹਾ। ਮੈਂ ਤੁਹਾਨੂੰ ਬਹੁਤ ਪਿਆਰ ਕਰਦਾ, ਤੁਸੀਂ ਮੈਨੂੰ ਸੋਹਣੀ ਜ਼ਿੰਦਗੀ ਦਿੱਤੀ ਆ, ਪਰ ਉਹਨਾਂ ਨੇ ਵੀ ਮੈਨੂੰ ਜਨਮ ਦਿੱਤਾ ਤੇ ਪਤਾ ਨਹੀਂ ਮੇਰੇ ਲਈ ਉਹ ਕਿੰਨਾ ਤੜਫੇ ਹੋਣਗੇ। ਤਾਂ ਉਹ ਕਹਿੰਦੀ ਕਿ ਠੀਕ ਹੈ, ਤੂੰ ਜਾ ਆ। ਤੇ ਉਸ ਤੋਂ ਬਾਅਦ ਚਲ ਉਹ ਆਪਣੇ ਪਿੰਡ ਦਾ ਨਾਮ ਯਾਦ ਕਰਦਾ ਤੇ ਡਰਾਈਵਰ ਨੂੰ ਲੈ ਕੇ ਉਹ ਆਪਣੇ ਪਿੰਡ ਪਹੁੰਚਦਾ। ਜਦੋਂ ਉਹ ਪਿੰਡ ਜਾ ਕੇ ਆਪਣੇ ਘਰ ਪਹੁੰਚਦਾ ਤੇ ਉਹਨਾਂ ਦੇ ਘਰ ਨੂੰ ਤਾਲਾ ਲੱਗਿਆ ਹੁੰਦਾ, ਤੇ ਉਹ ਆਂਢ ਗੁਆਂਢ ਦੇ ਵਿੱਚ ਪੁੱਛਦਾ ਤਾਂ ਇੱਕ ਗੁਆਂਢਣ ਬਜ਼ੁਰਗ ਔਰਤ ਦੱਸਦੀ ਆ ਕਿ ਇਹ ਹੁਣ ਇਹਨਾਂ ਨੇ ਮਕਾਨ ਕਿਤੇ ਹੋਰ ਪਾ ਲਿਆ, ਕਿਉਂਕਿ ਇਹਨਾਂ ਦੇ ਬੱਚੇ ਵੱਡੇ ਹੋ ਗਏ ਸੀ ਤੇ ਉਹ ਵਿਆਹੇ ਗਏ ਸੀਗੇ, ਵੀ ਹੁਣ ਉਹਨਾਂ ਨੇ ਦੋਨਾਂ ਭਰਾਵਾਂ ਨੇ ਬਾਹਰ ਮਕਾਨ ਪਾ ਲਿਆ। ਚਲੋ ਉਹ ਪੁੱਛਦਾ ਵੀ ਕਿੱਥੇ ਆ, ਉਹ ਪਿੰਡ ਦੇ ਬਾਹਰ-ਬਾਹਰ ਹੁੰਦਾ ਤੇ ਉੱਥੇ ਆ ਕੇ ਆਪਣੀ ਗੱਡੀ ਰੋਕਦਾ ਰਵੀ ਤੇ ਆਪਣੇ ਮਤਲਬ ਘਰ ਦੇ ਅੰਦਰ ਜਾਂਦਾ। ਘਰ ਦੇ ਅੰਦਰ ਉਹਦਾ ਬਜ਼ੁਰਗ ਪਿਓ ਆ ਜਿਹੜਾ ਮੰਜੇ 'ਤੇ ਪਿਆ ਹੁੰਦਾ ਤੇ ਉਹਦੀ ਮਾਂ ਜਿਹੜੀ ਉਹ ਭਾਂਡੇ ਮਾਂਜ ਰਹੀ ਹੁੰਦੀ ਆ ਤੇ ਉਹਦੀਆਂ ਭਰਜਾਈਆਂ ਤੇ ਮਤਲਬ ਜਿਹੜੀਆਂ ਹੁੰਦੀਆਂ ਉਹ ਆਪਣੇ ਕੰਮ ਕਰ ਰਹੀਆਂ ਹੁੰਦੀਆਂ। ਚਲੋ ਉਹ ਦੇਖ ਕੇ ਜਦੋਂ ਆਪਣੇ ਪਿਓ ਕੋਲ ਜਾਂਦਾ ਤੇ ਆਪਣੇ ਪਿਓ ਨੂੰ ਵੇਖ ਕੇ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹਨੂੰ ਕਹਿੰਦਾ ਕਿ ਬਾਪੂ। ਉਹ ਕਹਿੰਦਾ ਵੀ ਕੌਣ ਆ ਸ਼ੇਰਾ ਤੂੰ? ਕਹਿੰਦਾ, ਤੂੰ ਮੈਨੂੰ ਪਛਾਣਿਆ ਨਹੀਂ, ਮੈਂ ਤੇਰਾ ਰਵੀ। ਉਹ ਕਹਿੰਦਾ ਕਿ ਰਵੀ ਤੂੰ?
ਤੇ ਉਹ ਵੀ ਤੂੰ ਮਤਲਬ ਕਿੱਥੇ ਚਲਾ ਗਿਆ ਸੀ, ਅਸੀਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ। ਤੇ ਉਹਨੂੰ ਗਲ ਲਾ ਕੇ ਰੋਣ ਲੱਗ ਜਾਂਦਾ। ਉਹਦੀ ਮਾਂ ਵੀ ਕੋਲ ਆ ਜਾਂਦੀ ਆ। ਉਹ ਦੋਨੋਂ ਕਹਿੰਦੇ ਕਿ ਰਵੀ, ਤੂੰ ਕਿੱਥੇ ਚਲਿਆ ਗਿਆ ਸੀ? ਉਹ ਕਹਿੰਦਾ ਵੀ ਮੰਮੀ ਪਾਪਾ, ਮੈਨੂੰ ਮਾਫ ਕਰ ਦਿਓ ਵੀ ਮੈਂ ਬਚਪਨ ਦੇ ਵਿੱਚ ਗੁੱਸਾ ਖਾ ਕੇ ਘਰੋਂ ਚਲਿਆ ਗਿਆ, ਪਰ ਮੈਂ ਜਿੱਥੇ ਵੀ ਗਿਆ ਮੈਂ ਵਧੀਆ ਠੀਕ ਰਿਹਾ। ਤੇ ਫਿਰ ਉਹ ਕਹਿੰਦੇ ਆ ਵੀ ਤੈਨੂੰ ਨਹੀਂ ਪਤਾ ਅਸੀਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ, ਵੀ ਅਸੀਂ ਤੈਨੂੰ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ ਪਰ ਤੂੰ ਸਾਨੂੰ ਕਿਤੇ ਨਹੀਂ ਮਿਲਿਆ, ਤੇ ਸਾਨੂੰ ਅੱਜ ਵੀ ਇਸ ਗੱਲ ਦਾ ਆਪਣੇ ਆਪ 'ਤੇ ਨਾਰਾਜ਼ਗੀ ਆ ਵੀ ਅਸੀਂ ਤੈਨੂੰ ਕਿਉਂ ਝਿੜਕਿਆ, ਵੀ ਅਸੀਂ ਅੰਨ੍ਹੇ ਹੋ ਗਏ ਤੇਰੇ ਵੈਰਾਗ ਦੇ ਵਿੱਚ। ਤੇ ਰਵੀ ਉਹਨਾਂ ਨੂੰ ਕਹਿੰਦਾ ਕਿ ਮੈਥੋਂ ਬਹੁਤ ਵੱਡੀ ਗਲਤੀ ਹੋਈ ਆ, ਪਲੀਜ਼ ਮੈਨੂੰ ਮਾਫ ਕਰ ਦਿਓ। ਫਿਰ ਉਹ ਉਹਨਾਂ ਨੂੰ ਦੱਸਦਾ ਕਿ ਮੈਂ ਇਸ ਤਰ੍ਹਾਂ ਚਲਿਆ ਗਿਆ ਸੀ ਟ੍ਰੇਨ ਦੇ ਵਿੱਚ ਬਹਿ ਕੇ, ਫਿਰ ਮੈਂ ਇੱਕ ਘਰ ਦੇ ਵਿੱਚ ਗਿਆ, ਉਹਨਾਂ ਦੇ ਬੇਟਾ ਨਹੀਂ ਸੀ, ਉਹਨਾਂ ਨੇ ਮੈਨੂੰ ਰੱਖਿਆ ਤੇ ਸੋਹਣੀ ਜ਼ਿੰਦਗੀ ਦਿੱਤੀ, ਮੈਂ ਬਹੁਤ ਪੜ੍ਹ ਲਿਖ ਗਿਆ, ਵੀ ਅੱਜ ਮੈਂ ਸੋਹਣੀ ਜ਼ਿੰਦਗੀ ਜਿਉਂ ਰਿਹਾ। ਤੇ ਉਹਨਾਂ ਨੂੰ ਕਹਿੰਦਾ ਕਿ ਦੇਖੋ, ਮੈਂ ਤੁਹਾਡਾ ਪੁੱਤਰ ਹਾਂ, ਤੁਸੀਂ ਮੈਨੂੰ ਜਨਮ ਦਿੱਤਾ, ਪਰ ਉਹਨਾਂ ਨੇ ਵੀ ਮੈਨੂੰ ਪਾਲਿਆ ਤੇ ਉਹ ਮੈਨੂੰ ਬਹੁਤ ਪਿਆਰ ਕਰਦੇ ਆ। ਉਹ ਨਹੀਂ ਚਾਹੁੰਦੇ ਕਿ ਮੈਂ ਤੁਹਾਡੇ ਨਾਲ ਰਹਾਂ, ਪਰ ਮੈਂ ਦੇਖੋ ਤੁਹਾਨੂੰ ਵੀ ਮਾਂ ਪਿਓ ਮੰਨਦਾ ਤੇ ਉਹਨਾਂ ਨੂੰ ਵੀ ਮੰਨਦਾ। ਮੈਂ ਤੁਹਾਡਾ ਦੋਨਾਂ ਜਣਿਆਂ ਦਾ ਕਰਜ਼ ਨਹੀਂ ਦੇ ਸਕਦਾ, ਪਰ ਮੈਂ ਤੁਹਾਡੇ ਦੋਨਾਂ ਬਿਨਾਂ ਨਹੀਂ ਰਹਿਣਾ ਚਾਹੁੰਦਾ। ਤੇ ਉਹਨਾਂ ਨੂੰ ਮਿਲਦਾ, ਗੱਲਾਂ ਬਾਤਾਂ ਕਰਦਾ। ਚਲੋ ਉਹ ਕਹਿੰਦੇ ਕਿ ਸ਼ੁਕਰ ਆ ਪੁੱਤ ਤੂੰ ਆਇਆ। ਤੇ ਉਹਨੂੰ ਕਹਿੰਦੇ ਆ ਵੀ ਤੂੰ ਤਾਂ ਬਹੁਤ ਸੋਹਣਾ ਬਣ ਗਿਆ, ਸੋਹਣੇ ਸੂਟ ਬੂਟ ਪਾਏ ਆ। ਤੇ ਉਸ ਤੋਂ ਬਾਅਦ ਚਲੋ ਉਹਦੇ ਭਰਾ ਜਿਹੜੇ ਭਰਜਾਈਆਂ ਆ ਜਾਂਦੀਆਂ ਤੇ ਉਹ ਪੁੱਛਦੇ ਆ ਵੀ ਬਾਪੂ, ਇਹ ਕੌਣ ਆ? ਤਾਂ ਉਹ ਦੱਸਦਾ ਕਿ ਇਹ ਤੁਹਾਡਾ ਭਰਾ ਗਾ ਰਵੀ, ਜਿਹੜਾ ਤੁਹਾਨੂੰ ਅਸੀਂ ਦੱਸਿਆ ਸੀ ਕਿ ਗੁੱਸੇ ਹੋ ਕੇ ਚਲਿਆ ਗਿਆ ਸੀ, ਕਿਉਂਕਿ ਬਚਪਨ ਦੇ ਵਿੱਚ ਵੇਖਿਆ ਸੀ ਉਹਨਾਂ ਨੇ, ਭਾਵੇਂ ਯਾਦ ਸੀ ਪਰ ਇੰਨਾ ਮਤਲਬ ਉਹਨਾਂ ਨੂੰ ਗੱਲ ਦਾ ਨਹੀਂ ਸੀ। ਬੱਚੇ ਆ ਜਿਹੜੇ ਉਹ ਬਹੁਤ ਛੇਤੀ ਗੱਲਾਂ ਭੁਲਾ ਦਿੰਦੇ ਆ। ਫਿਰ ਉਹ ਆਪਣੇ ਭਰਾਵਾਂ ਨੂੰ ਮਿਲਦਾ ਤੇ ਉਹ ਕਹਿੰਦੇ ਆ ਕਿ ਵੀ ਤੂੰ ਤਾਂ ਬੜੇ ਵੱਡਾ ਲੱਗਦਾ ਗਾ। ਤੇ ਫਿਰ ਉਹਨਾਂ ਨੂੰ ਸਾਰੀ ਗੱਲ ਦੱਸਦਾ ਤੇ ਫਿਰ ਉਹ ਉਹਨਾਂ ਨੂੰ ਮਿਲ ਕੇ ਉੱਥੋਂ ਅੰਤਮ ਵਿਦਾਇਗੀ ਲੈਂਦਾ ਤੇ ਆਪਣੇ ਘਰ ਆ ਜਾਂਦਾ। ਘਰ ਆ ਕੇ ਉਹ ਆਪਣੇ ਮੰਮੀ ਪਾਪਾ ਨੂੰ ਦੱਸਦਾ ਕਿ ਹਾਂ, ਮੈਂ ਮਿਲ ਕੇ ਆਇਆ, ਵੀ ਮੇਰੇ ਪਿਓ ਦੀ ਹਾਲਤ ਆ ਜੋ ਅੱਜ ਵੀ ਉਹੀ ਆ, ਵੀ ਉਹ ਅੱਜ ਵੀ ਉਸੇ ਗਰੀਬੀ ਦੇ ਵਿੱਚ ਜੀ ਰਹੇ ਆ। ਤੇ ਉਹ ਆਪਣੇ ਪਾਪਾ ਨੂੰ ਕਹਿੰਦਾ ਕਿ ਪਾਪਾ, ਮੈਂ ਇੱਕ ਗੱਲ ਕਰਨਾ ਚਾਹੁੰਦਾ, ਦੇਖੋ ਆਪਣੀ ਇਹ ਕੰਪਨੀ ਵਧੀਆ ਚੱਲਦੀ ਆ, ਪਰ ਮੈਂ ਚਾਹੁੰਦਾ ਕਿ ਸਾਡਾ ਜੋ ਪਿੰਡ ਆ ਉਹ ਬਹੁਤ ਪਛੜਿਆ ਹੋਇਆ ਤੇ ਮੈਂ ਉੱਥੇ ਆਪਣਾ ਇੱਕ ਬਿਜ਼ਨਸ ਸ਼ੁਰੂ ਕਰਾਂ, ਕੋਈ ਫੈਕਟਰੀ ਵਗੈਰਾ ਆਪਾਂ ਸ਼ੁਰੂ ਕਰੀਏ, ਵੀ ਉੱਥੋਂ ਦੇ ਜੋ ਲੋਕ ਨੇ ਉਹਨਾਂ ਨੂੰ ਰੁਜ਼ਗਾਰ ਵੀ ਮਿਲ ਸਕੇ ਤੇ ਮੈਂ ਉਹਨਾਂ ਦੇ ਨਾਲ ਆਪਣੀ ਜਨਮ ਭੂਮੀ ਦੇ ਨਾਲ ਵੀ ਜੁੜਿਆ ਰਹਾਂ, ਪਰ ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾਊਂਗਾ। ਤੇ ਉਹਦੇ ਪਾਪਾ ਕਹਿੰਦੇ ਕਿ ਪੁੱਤ, ਮੈਨੂੰ ਕੋਈ ਇਤਰਾਜ਼ ਨਹੀਂ। ਉਸ ਤੋਂ ਬਾਅਦ ਰਵੀ ਆਪਣੀ ਇੱਕ ਫੈਕਟਰੀ, ਜੋ ਧਾਗਾ ਫੈਕਟਰੀ ਆ, ਉਸ ਪਿੰਡ ਦੇ ਵਿੱਚ ਲਾਉਂਦਾ, ਬਹੁਤ ਸਾਰੀਆਂ ਔਰਤਾਂ ਤੇ ਨੌਜਵਾਨਾਂ ਨੂੰ ਰੁਜ਼ਗਾਰ ਵੀ ਦਿੰਦਾ ਤੇ ਉਹਦੇ ਭਰਾ ਜਿਹੜੇ ਉਸੇ ਫੈਕਟਰੀ ਦੇ ਵਿੱਚ ਨੌਕਰੀ ਲੱਗ ਜਾਂਦੇ ਆ, ਉਹਦੀਆਂ ਭਰਜਾਈਆਂ ਵੀ, ਉਹਨਾਂ ਨੂੰ ਰੁਜ਼ਗਾਰ ਦਿੰਦਾ ਤੇ ਵਧੀਆ ਤਨਖਾਹ 'ਤੇ ਉਹ ਕੰਮ ਕਰਦੇ ਆ। ਹੁਣ ਰਵੀ ਆ ਜਿਹੜਾ ਉਹ ਆਪਣੇ ਮਾਤਾ ਪਿਤਾ ਲਈ ਸੋਹਣਾ ਮਕਾਨ ਵੀ ਬਣਾ ਦਿੰਦਾ ਤੇ ਆਪਣੇ ਭਰਾਵਾਂ ਲਈ, ਕਿਉਂਕਿ ਉਹ ਬਹੁਤ ਪੈਸਾ ਕਮਾਉਂਦਾ ਸੀ ਤੇ ਉਹਦੇ ਮਾਂ ਪਿਓ ਨੇ ਉਹਨੂੰ ਕਦੇ ਨਹੀਂ ਸੀ ਰੋਕਿਆ।
ਦੇਖੋ, ਹੁਣ ਰਵੀ ਹੈ ਜਿਹੜਾ, ਉਹ ਆਪਣੇ ਦੋਨਾਂ ਪਰਿਵਾਰਾਂ ਦੇ ਨਾਲ ਜੁੜਿਆ ਹੋਇਆ ਤੇ ਰਵੀ ਦੇ ਜਿਹੜੇ ਨਵੇਂ ਮਾਂ-ਬਾਪ ਨੇ, ਉਹ ਇੱਕ ਕੁੜੀ ਵੇਖ ਕੇ ਰਵੀ ਦਾ ਰਿਸ਼ਤਾ ਤੈਅ ਕਰਦੇ ਆ ਤੇ ਉਸ ਤੋਂ ਬਾਅਦ ਰਵੀ ਦਾ ਵਿਆਹ ਹੁੰਦਾ। ਰਵੀ ਦੇ ਵਿਆਹ ਤੇ ਉਹਦੇ ਭਰਾ ਭਰਜਾਈਆਂ ਤੇ ਉਹਦੇ ਮਾਤਾ ਪਿਤਾ ਵੀ ਆਉਂਦੇ ਆ। ਬੜੀ ਧੂਮ-ਧਾਮ ਨਾਲ ਰਵੀ ਦਾ ਵਿਆਹ ਹੁੰਦਾ ਤੇ ਉਹ ਆਪਣੇ ਪਰਿਵਾਰ ਦੇ ਵਿੱਚ ਬਹੁਤ ਖੁਸ਼ਹਾਲ ਜ਼ਿੰਦਗੀ ਜੀ ਰਿਹਾ। ਤੇ ਇੱਧਰੋਂ ਉਹਦੇ ਮੰਮੀ ਪਾਪਾ ਜਿਹੜੇ, ਉਹਨਾਂ ਨੂੰ ਵੀ ਇਸ ਗੱਲ ਦਾ ਪ੍ਰਾਊਡ ਫੀਲ ਹੁੰਦਾ ਕਿ ਚਲੋ ਜੇ ਸਾਡਾ ਬੱਚਾ ਘਰ ਛੱਡ ਕੇ ਗਿਆ, ਸਾਨੂੰ ਵਿਰਾਗ ਤਾਂ ਹੋਇਆ, ਪਰ ਤਾਂ ਹੀ ਸਾਡਾ ਬੱਚਾ ਅੱਜ ਕਾਮਯਾਬ ਹੋ ਗਿਆ ਤੇ ਉਹਦੇ ਕਰਕੇ ਸਾਡੇ ਵੀ ਦਿਨ ਬਦਲੇ ਆ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਆਪਣੀ ਇਸ ਕਹਾਣੀ ਬਾਰੇ ਵਿਚਾਰ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।